ਹੋਈ, ਸਤਿਗੁਰ ਸੱਜਣਾ ਮਿਲਿਆ।
ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਦੀਵੈ ਹਰਿਆ।
ਤਰਸ ਪਿਆ ਮਿਹਰਮਤ ਹੋਈ, ਸਤਿਗੁਰ ਸੱਜਣਾ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਦੀਵੈ ਹਰਿਆ।
ਪ੍ਰਥਮ ਪੈਰੀ ਬਿਲਾਵਲੀ, ਪੁੰਨਿਆ ਕੀ ਗਾਵੇ ਬੰਗਲੇ। ਪੰਜ ਨਾਰੀ, ਪੰਚ ਮਾਰ ਕਉ ਟਕਸਾਲ ਸੁਣਾਵੈ, ਬੰਗਲ ਮਦ ਮਦ ਗਾਵੈ। ਲਗੈ ਗਾਵੈ ਗਾਨ ਪਾਤਰ, ਦੁਤੀਆ ਮਾਰਗੋ ਸਕ ਵਲਪੈ। ਗਾਂਧਾਰੇ ਸੇ ਹੋਤੇ ਆਚਾਰ, ਧਨਾਸਰੀ ਪੰਚ ਗਾਇ। ਮਾਰ ਰਾਗੋ ਸਕ ਸੰਗ ਲਾਇ, ਮਾਰੋ ਮਤ ਅੰਗ ਮੇ ਵਾਰਾ। ਚਾਰ ਬਾਹੋਂ ਦੇ ਗੋਬਰੇ ਨੂੰ ਦੇ ਗੁਰ ਕਮਲ ਕੁਸੁਮ ਚੰਪਕ ਨਾਮਾ, ਬਾਹੂ ਰਾਮ ਰਾਮ ਰਾਮਾ। ਆਏ ਪਾਂਚ ਰਾਮਾ। ਆਏ ਆਵੇ ਕੇ ਕਰੇ ਸਵਾਮੀ ਬਾਬਾ ਆਏ ਗੁਰੂ ਨਾਨਕ ਗੋਦਾ ਬਾਬਾ ਏਕ ਰਾਮ ਸੋ ਪੰਜ ਤੇਨੇ ਤਾਰਾ ਕਰ ਗੁਰੂ ਤਾਰਾ ਜਾਣੇ ਤਾਰ ਕਤੋ ਤਾਰਾ ਫੁਨ ਪਾਵੇ ਸੰਗ ਨਾਮਾ ਹਰ ਜਗਾ ਗਾਏ ਸੰਗ ਰਾਗਨੀ ਆਧਾਰਾ ਦਸ
ਬਹਿ ਜਾਓ, ਬਹਿ ਜਾਓ।
ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਮੈਂ ਕਹੇ ਨਾਨਕ ਸੁਣੋ ਸੰਤੋ ਤੁਧ ਪਿਆ ਮੇਰਾ ਕਰ। ਵਾਜੇ ਪੰਚ ਸਭ ਪਾਸ ਵਾਗੈ, ਅਸ ਬਾਗੇ ਸਭ ਵਾਜੇ ਮਹਲਾ ਸੁਖਵਾ, ਚਿਤ ਕਰ ਆਨੰਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ।
ਆਸ ਹਮਾਰੀ ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਕਹੋ ਨਾਨਕ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਉਹਨਾਂ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ, ਕਰਨਉ ਤੇ ਆਵੇ ਪਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ, ਮੁਕਤੀਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ ਦੇ ਮਹਾਂਵਾਕਾਂ ਅਨੁਸਾਰ। ਵਿੱਚ ਕਰਤਾ ਪੁਰਖ ਖਲੋਆ, ਵਾਰ ਨਾ ਵਿੰਗਾ ਹੋਆ ਦੇ ਮਹਾਂਵਾਕਾਂ ਅਨੁਸਾਰ। ਆਪ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਸੰਤ ਮਹਾਂਪੁਰਸ਼ ਹਰਪ੍ਰੀਤ ਸਿੰਘ ਜੀ ਮਾ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਸਾਲਾਨਾ ਜੋੜ ਮੇਲਿਆਂ ਨੂੰ ਪਵਿੱਤਰ ਪਰਿਵਾਰ ਵੱਲੋਂ, ਸਾਰੇ ਹੀ ਪਰਿਵਾਰਾਂ ਵੱਲੋਂ, ਸਰਬੱਤ ਸੰਗਤਾਂ ਵੱਲੋਂ ਸਤਿਗੁਰੂ ਜੀ ਪਰਸੋਂ ਰੋਜ਼ ਤੋਂ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸੀ। ਆਪ ਜੀ ਦੀ ਉੱਚੀ ਤੇ ਸੁੱਚੀ ਪੜ੍ਹ ਸੁਣ ਕੇ ਬਾਣੀ ਸੰਪੂਰਨ ਹੋਈ ਹੈ, ਭੋਗ ਪਏ ਹਨ ਸਤਿਗੁਰੂ ਜੀਓ। ਬਾਣੀ ਪੜ੍ਹਦਿਆਂ ਕੋ ਗ੍ਰੰਥੀ ਸਿੰਘਾਂ ਤੋਂ ਸੇਵਾਦਾਰ ਆਏ ਗਏ ਹਨ। ਆਪ ਜੀ ਨੇ ਅੰਗੀਕਾਰ ਕਰਨੇ, ਸੇਵਕਾਂ ਦੇ ਲੋਕ ਪਰਲੋਕ ਪਰਦੇ ਕੱਜਣੇ, ਮਿਹਰ ਭਰਿਆ ਕਰਨੇ, ਕਾਲ ਕੰਟਕ ਦੂਰ ਕਰਨੇ। ਆਪ ਜੀ ਨੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੀਆਂ ਮਨ ਕੀਤੀ ਜਾਈ ਹੈ। ਸੇਵਕਾਂ ਦੀ ਸੇਵਾ ਕੀਤੀ ਹੋਈ ਥਾਏ ਪਾਉਣੀ, ਆਪਣੇ ਘਰੋਂ ਦਰੋਂ ਚੜ੍ਹਦੀਆਂ ਕਲਾ ਬਖਸ਼ਣੀਆਂ। ਭੋਗ ਦੇ ਟਾਈਮ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ। ਆਪ ਜੀ ਨੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀ। ਆਪ ਜੀ ਦੇ ਝਾੜੂ ਦਰਬਾਰਾਂ ਵਾਸਤੇ ਵਰਦੀ ਹਾਜ਼ਰ ਹੈ ਸਤਿਗੁਰੂ ਜੀ, ਜਿਨ੍ਹਾਂ ਉਦਾਂ ਵਿੱਚੋਂ ਸੇਵਾ ਕੀਤੀ ਗਈ ਹੈ, ਖਜ਼ਾਨੇ ਭਰਪੂਰ ਕਰਨੇ, ਚੜ੍ਹਦੀਆਂ ਕਲਾ ਕਰਨੀਆਂ ਸਤਿਗੁਰੂ ਜੀ। ਇਸ ਟਾਈਮ ਕੜਾਹ ਪ੍ਰਸਾਦ ਜੀ ਦੇਗ ਹਾਜ਼ਰ ਹੈ, ਆਪ ਜੀ ਭੋਗ ਲਾਓ, ਲੱਗਾ ਹੋਇਆ ਭੋਗ ਸਰਬੱਤ ਹੀ ਸੰਗਤਾਂ ਚ ਵਰਤਾਉਣ ਦੀ ਆਗਿਆ ਬਖਸ਼ਣੀ ਸਤਿਗੁਰੂ ਜੀ। ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ, ਜਿਨ੍ਹਾਂ ਵੀ ਮਨੋਕਾਮਨਾਵਾਂ ਭਾਵਨਾਵਾਂ ਕਰਕੇ ਸੰਗਤਾਂ ਨੇ ਸੇਵਾ ਕੀਤੀ ਹੈ, ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ। ਆਗਿਆ ਭਈ ਅਕਾਲ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮਹਾਰਾਜ ਜੀਓ। Satnam. Waheguru Sahib ji ਮਹਾਰਾਜ ਜੀਓ। ਪ੍ਰਭ ਆਪਣਾ ਹਿਰਦੈ ਧਿਆਏ, ਕਰ ਸਹੀ ਸਲਾਮਤ। ਸੰਤੋਖ ਪਿਆ ਸੰਸਾਰੇ, ਗੁਰ ਪੂਰੈ ਲੈ ਤਾਰੇ। ਸੰਤੋ ਪ੍ਰਭ ਮੇਰਾ ਸਦਾ ਦਿਆਲਾ, ਆਪਣੇ ਭਗਤ ਕੀ ਗਲਤ ਨਾ ਗਣੇ। ਹਰਿ ਨਾਮ ਹਿਰਦੈ ਉਰ ਧਾਰੇ। ਤਿਨ ਸਭੇ ਦੁਖ ਸਵਾਰੇ। ਗੁਰ ਫਿਰ ਨਾਨਕ ਦੁਖ ਨਾ ਥੀਆ। ਗੁਰ ਪੂਰੇ ਤੁਧ ਦੀਆ। ਫਿਰ ਨਾਨਕ ਦੁਖ ਨਾ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋ ਵਡਭਾਗੀ ਪਾਏ, ਕੋਟ ਜਨਮ ਕੇ। ਹਰ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ। ਐਤਕੀ ਵਾਰ ਵੀ ਜਿਨ੍ਹਾਂ ਦੇ ਹੁਣ ਸੰਪੂਰਨ ਭੋਗ ਪੈ ਚੁੱਕੇ ਹਨ, ਹੁਕਮਨਾਮਾ ਸਾਹਿਬ ਹੋ ਚੁੱਕਾ ਹੈ। ਹੁਣ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ, ਗੁਰ ਕੋ ਬਲ ਜਾਈਆਂ ਦੇ ਮਹਾਂਵਾਕਾਂ ਅਨੁਸਾਰ ਜੋ ਕਿ ਰੱਬੀ ਗੁਰਬਾਣੀ ਦਾ ਕੀਰਤਨ ਆਰੰਭ ਹੋ ਰਿਹਾ ਹੈ। ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਜਲ ਪਾਣੀ ਛਕ ਲਿਆ ਹੈ, ਜੋ ਛਕ
ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ। ਤੁਧਨ ਤੇ ਜੇ ਪਰਉਪਕਾਰ ਕਹੋ ਮਾਰੂ। ਤੂੰ ਆਪੇ ਰਸਨਾ, ਆਪੇ ਬਸਨਾ, ਅਵਰ ਨ ਦੂਜਾ ਕਹੋ ਮਾਰੂ। ਤੂੰ ਆਪੇ ਰਸਨਾ, ਆਪੇ ਬਸਨਾ, ਅਵਰ ਨ ਦੂਜਾ ਕਹੋ ਮਾਰੂ। ਸਾਹਿਬ ਮੇਰਾ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ।
ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਭਾਈ ਏਕੋ ਹੈ, ਸਾਹਿਬ ਮੇਰਾ। ਆਪੇ ਮਾਰੈ, ਆਪੇ ਆਪੇ ਬਿਨਸੈ, ਆਪੇ ਨਦਰ ਕਰੇ। ਆਪੇ ਵੇਖੈ, ਆਪੇ ਬਿਨਸੈ, ਆਪੇ ਨਦਰ ਕਰੇ। ਆਪੇ ਵੇਖੈ, ਆਪੇ ਬਿਨਸੈ। ਆਪੇ ਵੇਖੈ, ਆਪੇ ਬਿਨਸੈ, ਆਪੇ ਸਾਹਿਬ ਮੇਰਾ ਹੈ ਭਾਈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਜੋ ਕੁਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਏ। ਸਭ ਤੇਰੀ ਵਡਿਆਈ।
ਕਰੀਐ ਸਭ ਤੇਰਾ।
ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ ਭਾਈ ਏਕੋ ਹੈ।
ਪਾਇਆ ਮਨ ਮੀਠਾ ਮਨ ਮਤਵਾਲਾ, ਮਤਵਾਲਾ ਕੀਰਤ ਹੈ। ਆਪ ਰੂਪ ਕਰੇ ਬਾਬਾ ਨਾਨਕ ਮਕੜਾ ਏਵ ਕਹੈ। ਬਾਤੀ ਨਾਨਕ ਬਕੜਾ ਏਵ ਕਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਭਾਈ ਏਕੋ ਹੈ। ਸੋ ਸਤਿਗੁਰ ਪਿਆਰਾ ਮੇਰੇ, ਸੋ ਸਤਿਗੁਰ
ਨੈਟ ਤੇ ਵੀ ਚੜ੍ਹਨੀ ਆ।
ਮੇਰੇ ਨਾਲ, ਮੇਰੇ ਨਾਲ, ਮੇਰੇ ਨਾਲ। ਸੋ ਸਤਿਗੁਰ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ। ਤਿਸ ਗੁਰ ਕੋ ਹਉ ਵਾਰਿਆ, ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਜਿਨ ਹਰ ਕੀ ਹਰ, ਜਿਤੈ ਤਿਤੈ ਮੈਨੂੰ ਲਾਏ ਸਦਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਮੇਰੇ ਨਾਲ।
ਮੇਰੇ ਲਾਹੈ। ਤਿਸ ਗੁਰ ਕੋ ਸਦ ਬਲਿਹਾਰਣੈ, ਜਿਨ ਹਰ ਸੇਵਾ ਬਣਤ ਬਣਾਈ। ਜਿਨ ਹਰ ਸੇਵਾ ਬਣਤ ਬਣਾਈ। ਜਿਤੈ ਕਿਤੈ ਮੇਰੇ।
ਮੇਰੇ।